Punjab ਤੇ ਪੰਜਾਬੀਆਂ ਦਾ ਸੰਘਰਸ਼ਾਂ ਨਾਲ ਖਾਸ ਵਾਹ ਹੈ। ਵੱਖ-ਵੱਖ ਸਮੇਂ ਇੱਥੇ ਕਈ ਤਰ੍ਹਾਂ ਦੇ ਸੰਘਰਸ਼ ਚੱਲੇ ਹੈ ਤੇ ਇੰਨੀ ਦਿਨੀ ਵੀ ਚੱਲ ਰਹੇ ਨੇ। ਅੱਜ ਅਸੀਂ ਜਿਹੜੇ ਸੰਘਰਸ਼ ਦੀ ਗੱਲ ਕਰਾਂਗੇ ਉਹ ਹੈ ਸਵਾਰੀਆਂ ਦਾ ਸੰਘਰਸ਼, ਕਹਿ ਲਈਏ ਕਿ ਸਵਾਰੀ ਸੰਘਰਸ਼। ਇਸ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਸਾਬਕਾ deputy commissioner ex IAS Sardar Manjit Singh Narang ji. ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਨਰੰਗ ਸਾਹਿਬ ਤੁਹਾਡਾ welcome, ਸਵਾਗਤ।
ਪਿੰਡਰ ਸਾਹਿਬ ਸਤਿ ਸ਼੍ਰੀ ਅਕਾਲ ਤੇ ਸਾਰੇ ਸਰੋਤਿਆਂ ਨੂੰ ਨਾਲ ਹੀ ਸਤਿ ਸ਼੍ਰੀ ਅਕਾਲ।
ਨਰੰਗ ਸਾਹਿਬ, ਤੁਸੀਂ ਬਤੌਰ ਸਾਬਕਾ DC Punjab ਦੇ ਵਿੱਚ ਕਾਰਜਸ਼ੀਲ ਰਹੇ ਤੇ ਵੱਖ-ਵੱਖ ਮਹਿਕਮਿਆਂ ਦੇ ਵਿੱਚੋਂ ਪਹਿਲਾਂ ਤੁਸੀਂ ਲੰਘੇ। PRTC ਦੇ ਬਤੌਰ ਮੈਨੇਜਿੰਗ ਡਾਇਰੈਕਟਰ MD ਤੁਹਾਡਾ ਇੱਕ ਵੱਡਾ ਤਜਰਬਾ ਰਿਹਾ, ਵੱਡੀ ਸਫਲਤਾ ਰਹੀ ਉਸ ਖੇਤਰ ਦੇ ਵਿੱਚ, ਤੁਸੀਂ PRTC ਨੂੰ ਬੁਲੰਦੀਆਂ ਤੇ ਵੀ ਲਿਜਾਇਆ। ਤੇ ਹੁਣ ਇੰਨੀ ਦਿਨੀ ਓਵਰਆਲ ਜੇਕਰ ਗੱਲ ਕਰ ਲਈਏ, ਕਿਉਂਕਿ ਤੁਹਾਡਾ ਸਵਾਰੀਆਂ ਨਾਲ ਤੇ ਸਵਾਰੀਆਂ ਜਿਹੜੀਆਂ ਢੋਣ ਵਾਲੀਆਂ ਬੱਸਾਂ, ਮੋਟਰਾਂ, ਲਾਰੀਆਂ, ਉਹਨਾਂ ਨਾਲ ਤੁਹਾਡਾ ਕਾਫੀ ਵਾਹ ਵਾਸਤਾ ਰਿਹਾ। ਤੇ Punjab ਦੇ ਵਿੱਚ ਇੰਨੀ ਦਿਨੀ ਇੱਕ ਸਵਾਰੀ ਸੰਘਰਸ਼ ਸ਼ੁਰੂ ਹੋਇਆ, ਇੱਕ ਨਵੀਂ ਤਰ੍ਹਾਂ ਦੀ ਸੰਘਰਸ਼ ਦੀ ਇੱਕ ਦਸਤਕ ਹੈ। ਕਹਿ ਲਈਏ ਕਿ Punjab ਦੇ ਜਿਹੜੇ ਵਰਕਰਸ ਕੰਟਰੈਕਟਸ ਕਾਮੇ ਨੇ PRTC ਦੇ, ਪਨ ਬੱਸ ਦੇ ਤੇ Punjab ਰੋਡਵੇਜ਼ ਦੇ, ਉਹਨਾਂ ਵੱਲੋਂ ਇੱਕ ਸੰਘਰਸ਼ ਆਰੰਭਿਆ ਹੋਇਆ ਜਿਹਦੇ ਨਾਲ ਕਿ 52 ਸਵਾਰੀਆਂ ਤੋਂ ਵੱਧ ਸਵਾਰੀਆਂ ਉਹ ਬੱਸਾਂ ਦੇ ਵਿੱਚ ਨਹੀਂ ਬਿਠਾ ਰਹੇ, ਜਿਹਦੇ ਨਾਲ ਇੱਕ ਤਰ੍ਹਾਂ ਦੀ ਜੇਕਰ ਕਹਿ ਲਈਏ ਕਿ ਆਨਾਕਾਨੀ ਵਰਗਾ ਮਾਹੌਲ ਵੀ ਬਣਿਆ ਹੋਇਆ। ਸਵਾਰੀਆਂ ਲੜ ਭਿੜ ਰਹੀਆਂ ਨੇ, ਮੁਸਾਫਰ ਜਿਹੜੇ ਨੇ ਆਪਣੀ ਮੰਜ਼ਿਲ ਤੋਂ ਲੇਟ ਹੋ ਰਹੇ ਨੇ, ਦੇਰ ਹੋ ਰਹੇ ਨੇ। ਜਿਵੇਂ Punjab ਇੱਕ ਵਾਰ ਰੁਕਿਆ ਹੋਇਆ ਮਹਿਸੂਸ ਕਰ ਰਿਹਾ। ਤੇ ਜੇਕਰ ਇਹਨੂੰ ਆਪਾਂ ਸਵਾਰੀ ਸੰਘਰਸ਼ ਕਹਿ ਲਈਏ, ਕਿਉਂ ਉੱਠਿਆ ਤੇ ਇਹਦਾ ਹੱਲ ਕੀ ਹੈ, ਆਪਾਂ ਮੋਟੇ ਤੌਰ ਤੇ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ ਨਰੰਗ ਸਾਹਿਬ।
ਮੈਂ ਪਿੰਡਰ ਸਾਹਿਬ ਤੁਹਾਡਾ ਧਿਆਨ ਲੈਣਾ ਚਾਹੁੰਦਾ, ਜਦੋਂ ਸਰਕਾਰ, ਨਵੀਂ ਸਰਕਾਰ, ਪ੍ਰੈਜ਼ੀਡੈਂਟ ਸਰਕਾਰ ਹੋਂਦ ਵਿੱਚ ਆਈ, ਸਾਰੇ ਲੋਕਾਂ ਨੇ, ਸਾਰੇ ਵੋਟਰ ਨੇ ਬੜੀ ਉਤਸ਼ਾਹ ਦੇ ਨਾਲ ਵੋਟਾਂ ਪਾ ਕੇ ਇਹਨਾਂ ਨੂੰ ਸਰਕਾਰ ਬਣਾਉਣ ਦਾ ਮੌਕਾ ਦਿੱਤਾ।
ਜੀ ਜੀ।
ਉਦੋਂ ਇਹਨਾਂ ਦਾ ਹੀ ਵਾਅਦਾ ਸੀ ਕਿ ਅਸੀਂ ਆਉਂਦਿਆਂ ਸਾਰ ਆਊਟਸੋਰਸਿੰਗ ਟੋਟਲੀ ਬੰਦ ਕਰ ਦਾਂਗੇ, ਇਨ ਫਿਊਚਰ ਕੋਈ ਆਊਟਸੋਰਸਿੰਗ ਨਹੀਂ ਹੋਏਗੀ ਤੇ ਜਿਹੜੇ ਆਊਟਸੋਰਸਿੰਗ ਤੇ ਲੱਗੇ ਹੋਏ ਅਸੀਂ ਪੱਕੇ ਕਰਾਂਗੇ।
ਹੂੰ ਹੂੰ
ਤੇ ਇਸ ਤਰ੍ਹਾਂ ਦੇ ਵਾਅਦੇ ਕੀਤੇ ਗਏ। ਇਹ ਜਿਹੜਾ ਸਟਾਫ PRTC ਦਾ ਇਸ ਵਕਤ ਸੰਘਰਸ਼ ਕਰ ਰਿਹਾ ਹੈ, ਇਹ ਸੰਘਰਸ਼ ਦਾ ਉਹਨਾਂ ਦਾ ਹਿੱਸਾ ਹੈ ਕਿ ਅਸੀਂ 52 ਸਵਾਰੀਆਂ ਦੀ ਬੱਸ ਹੈ ਤੇ 52 ਹੀ ਬਿਠਾਣੇ, ਕਿਉਂਕਿ 52
ਜੀ। ਹੂੰ ਨਰੰਗ ਸਾਹਿਬ, ਇਹਦੇ ਵਿੱਚ ਪਨ ਬੱਸ ਤੇ Punjab ਰੋਡਵੇਜ਼ ਉਹ ਵੀ ਕਾਮੇ ਨਾਲ ਹੀ ਨੇ, ਇੱਕ ਤਰ੍ਹਾਂ ਦਾ ਇੱਕ ਸਾਂਝਾ ਜੁਆਇੰਟ।
ਉਹ ਵੀ ਕੰਮ ਨਾਲ ਇਹ ਸਾਰੇ ਜਿਹੜੇ ਸਾਂਝਾ ਸੰਘਰਸ਼ ਹੈ ਨਾ, ਇੱਕ ਸੰਘਰਸ਼ ਦਾ ਹਿੱਸਾ ਬਣਾ ਲੈਣ ਇਹਨਾਂ ਨੂੰ।
ਜੀ ਜੀ ਜੀ।
ਵੈਸੇ ਤਾਂ ਦੇਖੋ, ਜੇਕਰ ਜਦੋਂ ਪਹਿਲਾਂ ਸੰਘਰਸ਼ ਕਰਦੇ ਸੀ, ਸੜਕਾਂ ਬੰਦ ਕਰਦੇ ਸੀਗੇ ਜਾਂ ਬੱਸਾਂ ਬੰਦ ਕਰ ਦਿੰਦੇ ਸੀਗੇ, ਇਹ ਹੋਰਾਂ ਨਾਲੋਂ ਬੈਟਰ ਸੰਘਰਸ਼ ਹੈ ਕਿ ਅਸੀਂ ਡਿਊਟੀ ਤੋਂ ਗੈਰ ਹਾਜ਼ਰ ਵੀ ਨਹੀਂ ਹੋਏ, ਸਾਡੀ ਹਾਜ਼ਰੀ ਵੀ ਲੱਗੀ ਹੈ 100% ਤੇ ਅਸੀਂ ਕੰਮ ਵੀ ਕੀਤਾ।
ਹੂੰ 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 ਹਾਂ, ਤਾਂ ਹੀ ਇਹਨੂੰ ਆਪਾਂ ਨਿਵੇਕਲਾ ਸੰਘਰਸ਼ ਵੀ ਕਹਿ ਰਹੇ ਹਾਂ, ਇੱਕ ਸਵਾਰੀ ਸੰਘਰਸ਼।
ਪਰ
ਜੀ।
ਹਾਂ, ਮਤਲਬ ਬਿਲਕੁਲ ਸਵਾਰੀ ਸੰਘਰਸ਼ ਇਸ ਕਰਕੇ ਸਵਾਰੀ ਨੂੰ ਉਹਨਾਂ ਨੇ ਪੂਰਾ ਮਾਣ ਸਤਿਕਾਰ ਉਨਾ ਹੀ ਦਿੱਤਾ, ਜਿੰਨੀਆਂ ਸੀਟਾਂ ਉਹਨੇ ਬਿਠਾ ਲੈਂਦੇ, ਉਸ ਤੋਂ ਵੱਧ ਕਹਿੰਦੇ ਅਸੀਂ ਲੈ ਕੇ ਨਹੀਂ ਜਾਣਾ, ਕਿਉਂਕਿ ਜੇ ਵੱਧ ਬਿਠਾਉਂਦੇ ਆ ਰਿਸਕ ਇੱਕ ਤਾਂ ਉਹਨਾਂ ਦਾ ਆਪਣਾ ਹੈਗਾ, ਸਵਾਰੀਆਂ ਦਾ, ਤੋਂ ਇਲਾਵਾ ਜਿਹੜਾ ਸਟਾਫ ਹੈ ਸਵਾਰੀ ਨੂੰ ਵੱਧ ਬਿਠਾਏਗਾ, ਇੱਕ ਰਿਸਕ ਤਾਂ ਉਹਨਾਂ ਦਾ ਆਪਣਾ ਹੈਗਾ।
ਹੂੰ ਹੂੰ
ਸੈਕੰਡਲੀ, ਜੇ ਪ੍ਰੋਫਿਟ ਹੈ ਤਾਂ ਉਹ PRTC ਜਾਂ ਪਨਬਸ ਨੂੰ ਹੈ, ਇਹਨਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੈਗਾ। ਇਹਨਾਂ ਦੀ ਤਾਂ ਡਿਮਾਂਡ ਇੱਕ ਹੈ ਨਾ ਕਿ ਸਾਨੂੰ ਤੁਸੀਂ ਰੈਗੂਲਰ ਕਰ ਦਿਓ, ਤੇ ਰੈਗੂਲਰ ਕਰਨ ਤੋਂ ਬਾਅਦ ਫਿਰ ਜੇ ਅਸੀਂ ਰਿਸਕ ਲਈਏ, ਘੱਟੋ ਘੱਟ ਰੈਗੂਲਰ ਸਾਨੂੰ ਹੋਣ ਤੋਂ ਬਾਅਦ ਜਿਹੜੇ ਕੋਈ ਸਾਨੂੰ ਮਾਣ ਭੱਤੇ ਜਾਂ ਸਾਡੇ ਰਿਟਾਇਰੀ ਲਾਈਫ, ਰਿਟਾਇਰਮੈਂਟ ਲਾਈਫ ਦੇ ਜਿੰਨੇ ਸਾਨੂੰ ਬੈਨੀਫਿਟ ਉਹ ਮਿਲ ਤਾਂ ਸਕਣਗੇ ਨਾ ਘੱਟੋ ਘੱਟ। ਹੁਣ ਤਾਂ ਕੁਝ ਵੀ ਨਹੀਂ, ਹੁਣ ਤਾਂ ਮਾੜਾ ਜਿਹਾ ਮੋਟਾ ਜੇ ਉਹਦੇ ਤੇ ਕੋਈ ਕਸੂਰਵਾਰ ਨਿਕਲਦਾ, ਚੱਕ ਕੇ ਨੌਕਰੀ ਬਾਹਰ ਕੱਢ ਦਿੰਦੇ ਆ। ਚਾਹੇ 8, 10-10 ਸਾਲ ਹੋ ਗਏ ਨੌਕਰੀਆਂ ਲੱਗਿਆ ਨੂੰ। ਮੈਂ ਤਾਂ ਇੱਥੇ ਐਡ ਕਰਨਾ ਚਾਹਾਂਗਾ ਕਿਉਂਕਿ PRTC ਦਾ ਅਦਾਰਾ ਜੇ ਆਪਾਂ ਲਈਏ ਤਾਂ 100 ਸਾਲ ਪੁਰਾਣਾ ਅਦਾਰਾ ਹੈ, ਇਹਦਾ ਕੰਮ ਹੀ ਬੱਸਾਂ ਚਲਾਉਣੀਆਂ, ਤੇ ਸਟਾਫ ਨੂੰ ਤੁਸੀਂ ਇਹ ਡੰਗ ਟਪਾਊ ਕਿਉਂ ਰੱਖਿਆ? ਆਹ ਬੱਸਾਂ ਦਾ ਕੰਮ ਹੈ ਸਵਾਰੀਆਂ ਲੈ ਕੇ ਜਾਣਾ, ਤੇ ਜੇ ਆਪਾਂ ਬੱਸਾਂ ਨਵੀਆਂ ਪਾਉਂਦੇ ਹਾਂ ਤਾਂ ਸਟਾਫ ਨੂੰ ਵੀ ਤਾਂ ਘੱਟੋ ਘੱਟ ਰੈਗੂਲਰ ਰੱਖਣ, ਕਿਉਂਕਿ ਕੰਮ ਤਾਂ ਆਪਣਾ ਰੈਗੂਲਰ ਹੈ। ਇਹ ਤਾਂ ਹੈ ਕਿ ਡੰਗ ਟਪਾਊ ਕੰਮ ਹੈ ਤੇ 2, 4, 6 ਮਹੀਨੇ ਬਾਅਦ ਅਸੀਂ ਬੰਦ ਹੀ ਕਰ ਦੇਣਾ। ਕੱਚੇ ਸਟਾਫ ਰੱਖੋ ਤੇ ਉਹਨਾਂ ਕੋਲ ਕੰਮ ਕਰਾਇਆ, ਨਾਲ ਹੀ ਕੰਮ ਬੰਦ ਤੇ ਨਾਲ ਹੀ ਬੰਦੇ ਆਪਣੇ ਘਰੇ ਜਾਣ। ਕੰਮ ਤੁਹਾਡਾ ਪੱਕਾ ਹੈ, 100 ਸਾਲ ਪੁਰਾਣਾ ਪੱਕਾ ਚੱਲਿਆ ਆ ਰਿਹਾ ਤੇ ਹੋਰ ਕਈ ਸੌ ਸਾਲ ਚੱਲਣਾ ਹੈ। ਸਵਾਰੀਆਂ ਦੀਆਂ ਬੱਸਾਂ ਤੁਸੀਂ ਨਵੀਆਂ ਪਾ ਲੈਂਦੇ ਹੋ ਤੇ ਸਟਾਫ ਨੂੰ ਤਾਂ ਘੱਟੋ ਘੱਟ ਮੌਕਾ ਦਿਓ ਨਾ ਇਹਨਾਂ ਨੂੰ ਪੱਕੇ ਹੋਣ ਦਾ। ਇਹ ਇਹਨਾਂ ਦੀ ਡਿਮਾਂਡ ਬਿਲਕੁਲ ਜਾਇਜ਼ ਹੈ। ਪੱਕੇ ਕਰਨ ਨਾਲ ਸਰਕਾਰ ਨੂੰ ਫਾਇਦਾ, PRTC ਨੂੰ ਫਾਇਦਾ ਹੈ, ਉਲਟਾ ਚੰਗੇ ਕੰਮ ਕਰਨਗੇ, ਹੋਰ ਸ਼ੌਂਕ ਨਾਲ ਕੰਮ ਕਰਨਗੇ, ਕਿਉਂਕਿ ਇਹਨਾਂ ਨੂੰ ਤਨਖਾਹ ਪੂਰੀ ਮਿਲ ਰਹੀ ਹੈ। ਹੁਣ ਅੱਜ ਦੀ ਡੇਟ ਦੇ ਵਿੱਚ ਉਹ ਕਿਉਂਕਿ ਤਨਖਾਹ ਤਾਂ ਨਾ ਮਾਤਰ ਹੈ, ਉਹ ਕੰਮ ਕਰਨ ਤਾਂ ਕੀ ਕਰਨ, ਉਹਨਾਂ ਨੂੰ ਬੈਨੀਫਿਟ ਕੋਈ ਮਿਲ ਨਹੀਂ ਰਿਹਾ, ਬੈਨੀਫਿਟ ਕੋਈ ਮਿਲ ਨਹੀਂ ਰਿਹਾ, ਡਿਮਾਂਡ ਉਹਨਾਂ ਦੀ ਮੰਨੀ ਕੋਈ ਨਹੀਂ ਜਾ ਰਹੀ। ਉਲਟਾ 5, 10, 20 ਰੁਪਈਏ ਦੀ ਜੇਕਰ ਕੋਈ ਹੇਰਾ ਫੇਰੀ ਧਿਆਨ ਚ ਆ ਜਾਂਦੀ ਹੈ, ਫੜ ਕੇ ਨੌਕਰੀ ਕੱਢ ਦਿੰਦੇ ਉਹਨਾਂ ਨੂੰ। ਤੇ ਉਹ ਜਾਣ ਕਿੱਥੇ, ਉਹ ਜਾਣ ਕਿੱਥੇ? ਇਸ ਕਰਕੇ ਉਹਨਾਂ ਦੀ ਜਿਹੜੀ ਡਿਮਾਂਡ ਹੈ, ਡਿਮਾਂਡ ਨੂੰ ਧਿਆਨ 'ਚ ਰੱਖ ਕੇ ਸਰਕਾਰ ਨੂੰ ਇਮੀਡੀਏਟਲੀ ਇਹਦਾ ਫੈਸਲਾ ਲੈਣਾ ਚਾਹੀਦਾ ਹੈ ਵੀ ਤਾਂ ਜੋ ਉਹਨਾਂ ਦੀ ਡਿਮਾਂਡ ਬਿਲਕੁਲ ਜਾਇਜ਼ ਡਿਮਾਂਡ ਹੈ, ਤੇ ਸਰਕਾਰ ਨੂੰ ਉਹਨੂੰ ਪਹਿਲ ਦੇ ਆਧਾਰ ਤੇ ਆਪਣੇ ਵਾਅਦੇ ਮੁਤਾਬਕ ਪ੍ਰਾਇਓਰਟੀ ਤੇ ਕੰਸੀਡਰ ਕਰਕੇ ਇਹਨਾਂ ਨੂੰ ਰੈਗੂਲਰ ਕਰ ਦੇਣਾ ਚਾਹੀਦਾ। ਇੱਕ ਪਾਲਿਸੀ ਬਣ ਜਾਵੇ, ਚਲੋ ਜੀ 5 ਸਾਲ ਬਾਅਦ ਤੁਸੀਂ ਰੈਗੂਲਰ ਹੋ ਜਾਓਗੇ ਜਾਂ 5 ਸਾਲ ਬਾਅਦ ਤੁਸੀਂ ਡਾਇਰੈਕਟ ਕੰਟਰੈਕਟ 'ਚ ਆ ਜਾਓਗੇ, ਉਸ ਤੋਂ 5 ਸਾਲ ਬਾਅਦ ਤੁਸੀਂ ਪੱਕੇ ਹੋ ਜਾਓਗੇ। ਇਹ ਤਾਂ 8, 12 12, 13 13 ਸਾਲ ਹੋ ਗਏ ਆਊਟਸੋਰਸਿੰਗ ਤੇ ਚੱਲੀ ਜਾ ਰਹੇ ਆ, ਠੇਕੇਦਾਰ ਦੇ ਮੁਲਾਜ਼ਮ ਬਣੇ ਹੋਏ ਆ, ਤਾਂ ਤਨਖਾਹ ਵੀ ਠੇਕੇਦਾਰ ਦੇ ਰਿਹਾ। ਉਹ ਇਹ ਜ਼ਰੂਰੀ ਤੌਰ ਤੇ ਬਣਦਾ ਹੈ ਕਿ ਇਹਨਾਂ ਨੂੰ ਜਿਹੜੀ ਆਪਣੀ ਸਿਕਿਉਰਿਟੀ ਆਫ ਸਰਵਿਸ ਹੈ ਜ਼ਰੂਰ ਮਿਲਣੀ ਚਾਹੀਦੀ। ਹੁਣ ਅੱਜ ਦੀ ਡੇਟ ਕੁਛ ਨਹੀਂ ਹੈ ਇਹਨਾਂ ਕੋਲ। ਇਹਨਾਂ ਦੀ ਮੰਗ ਬਿਲਕੁਲ ਜਾਇਜ਼ ਹੈ, ਸਰਕਾਰ ਨੂੰ ਰੇਸ਼ੋ ਫਿਕਸ ਕਰ ਦੇਣੀ ਚਾਹੀਦੀ ਹੈ ਕਿ 5 ਸਾਲ, 8 ਸਾਲ, 10 ਸਾਲਾਂ ਬਾਅਦ ਇੰਨੇ ਪਰਸੈਂਟ ਬੰਦੇ ਅਸੀਂ ਰੈਗੂਲਰ ਕਰ ਦਾਂਗੇ, ਕਿਉਂਕਿ ਰੈਗੂਲਰ ਬੰਦੇ ਤਾਂ ਰਿਟਾਇਰ ਹੋਈ ਜਾਂਦੇ ਆ। ਉਹ ਤਾਂ ਆਪਣੇ ਰਿਟਾਇਰ ਹੋ ਕੇ ਘਰ ਚਲੇ ਗਏ, ਉਹਦੀ ਅਗੇਂਸਟ ਗਵਰਨਮੈਂਟ ਨੇ ਫਿਰ ਬੰਦੇ ਤਿੰਨ ਹੋਰ ਚਾਰ ਰੱਖ ਲਏ ਇੱਕੋ ਬੰਦੇ ਦੇ ਅਗੇਂਸਟ। ਸਰਕਾਰ ਤਾਂ ਆਪਣਾ ਡੰਗ ਟਪਾ ਰਹੀ ਹੈ, ਪਰ ਇਹਨਾਂ ਦਾ ਤਾਂ ਘੱਟੋ ਘੱਟ ਗੁਜ਼ਾਰਾ ਤਾਂ ਹੋਵੇ ਨਾ। ਸਰਕਾਰ ਨੂੰ ਇਹਨਾਂ ਬਾਰੇ ਸੋਚ ਕੇ, ਇਹਨਾਂ ਦੀ ਡਿਮਾਂਡ ਤੇ ਵਿਚਾਰ ਕਰ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਸਰਕਾਰ ਨੂੰ ਵੀ ਨੁਕਸਾਨ, PRTC ਨੂੰ ਵੀ ਨੁਕਸਾਨ, ਸਵਾਰੀਆਂ ਖੱਜਲ ਖਰਾਬ ਹੋ ਰਹੀਆਂ। ਜਾਂ ਤਾਂ ਸਰਕਾਰ ਚਾਹੇ
ਸਵਾਲ ਨਰੰਗ ਸਾਹਿਬ ਇਹੀ ਹੈ ਕਿ ਸਵਾਰੀਆਂ ਬੜੀਆਂ ਪਰੇਸ਼ਾਨ ਹੋ ਰਹੀਆਂ ਨੇ ਬੱਸ ਅੱਡਿਆਂ ਦੇ ਵਿੱਚ।
ਜਾਂ ਤਾਂ ਸਰਕਾਰ, ਮੈਂ ਉਹੀ ਕਹਿ ਰਿਹਾ ਸਰਕਾਰ
ਭੀੜਾਂ ਦੀਆਂ ਭੀੜਾਂ ਲੱਗੀਆਂ ਨੇ, 52 ਸੀਟਾਂ ਤੋਂ ਵੱਧ ਬਿਠਾ ਨਹੀਂ ਰਹੇ। ਇੱਕ ਤਰ੍ਹਾਂ ਲੜਾਈ ਝਗੜੇ ਤਕਰਾਰ ਹੋ ਰਹੇ ਨੇ। ਕਈ ਜਗ੍ਹਾ ਤੇ ਸਵਾਰੀਆਂ ਨੇ ਜਬਰੀ ਬੱਸਾਂ ਰੋਕੀਆਂ, ਜਬਰੀ ਚੜ੍ਹਨ ਦੀ ਕੋਸ਼ਿਸ਼ ਕੀਤੀ। ਹਾਲਾਤ ਹਰ ਪਾਸੇ, ਹਰ ਸੜਕ ਇਦਾਂ ਦੀ ਇੱਕ ਸੰਘਰਸ਼ ਦਾ ਰੂਪ ਬਣੀ ਹੋਈ ਹੈ। ਗੱਲ ਸਵਾਰੀਆਂ ਦੀ, ਤਾਂ ਹੀ ਇਹਨੂੰ ਆਪਾਂ ਸਵਾਰੀ ਸੰਘਰਸ਼ ਦਾ ਨਾਂ ਦਿੱਤਾ ਅੱਜ ਦੇ ਐਪੀਸੋਡ ਨੂੰ।
ਜੀ, ਨਹੀਂ, ਇਹ ਮੇਰੀ ਬੇਨਤੀ ਹੈ ਕਿ ਜੇਕਰ ਸਰਕਾਰ ਚਾਹੁੰਦੀ ਹੈ ਕਿ 52 ਦੀ ਸੀਟ ਹੈ ਤੇ 52 ਸਵਾਰੀਆਂ ਆ ਰਹੀਆਂ, ਸਰਕਾਰ ਦਾ ਘਾਟਾ ਪੂਰਾ ਹੋ ਰਿਹਾ। ਉਹ ਵੱਧ ਬਿਠਾ ਕੇ ਆਪਣਾ ਰਿਸਕ ਖਤਮ ਕੀਤਾ ਉਹਨਾਂ ਨੇ, ਤੇ ਨੁਕਸਾਨ ਕਿਹਦਾ ਹੋ ਰਿਹਾ? ਨੁਕਸਾਨ ਸਰਕਾਰ ਦਾ ਹੋ ਰਿਹਾ, ਕਿਉਂਕਿ ਸਰਕਾਰ ਦੀ ਘੱਟੋ ਘੱਟ ਮਤਲਬ 30-40% ਦੀ ਇਨਕਮ ਸੀਟ ਘੱਟ ਗਈ ਹੋਣੀ ਹੈ। ਜਾਂ ਤਾਂ ਸਰਕਾਰ ਇੱਕ ਦੀ ਥਾਂ ਦੋ ਟਾਈਮ ਚਲਾ ਲਓ, ਦੋ ਬੱਸਾਂ ਖੜੀਆਂ ਕਰ ਦੇਵੇ। ਤੇ ਇੰਨੀਆਂ ਸਰਕਾਰ ਕੋਲ ਬੱਸਾਂ ਨਹੀਂ ਹੈਗੀਆਂ ਤੇ ਸਰਕਾਰ ਹਰ ਚੌਕ ਦੇ ਵਿੱਚ ਦੋ ਦੋ ਬੱਸਾਂ ਖੜੀਆਂ ਕਰ ਦੇ, ਲਓ ਜੀ, ਇੱਕ ਅੱਧੇ ਇੱਧਰ ਬਹਿ ਜਾਓ, ਅੱਧੇ ਇੱਧਰ ਬਹਿ ਜਾਓ, ਇੰਨਾ ਉਹਨਾਂ ਕੋਲ ਟਾਈਮ ਨਹੀਂ ਹੈ।
ਨਾਰੰਗ ਸਾਹਿਬ, ਨਾਰੰਗ ਸਾਹਿਬ, ਜਦੋਂ ਤੋਂ ਇਹ 52 ਸਵਾਰੀਆਂ ਦਾ ਜਿਹੜੇ ਕੰਟਰੈਕਟ ਵਰਕਰਸ ਕਾਮੇ ਨੇ, ਇਹਨਾਂ ਨੇ ਅੰਦੋਲਨ ਦਾ ਹਿੱਸਾ ਬਣਾਇਆ ਕਿ ਅਸੀਂ 52 ਸਵਾਰੀਆਂ ਤੋਂ ਵੱਧ, ਯਾਨੀ ਕਿ 52 ਸੀਟਾਂ ਜਿਹੜੀਆਂ ਨੇ ਗਿਣਤੀ ਦੀਆਂ, ਇਸ ਤੋਂ ਵੱਧ ਸਵਾਰੀਆਂ ਨਹੀਂ ਬਿਠਾਉਣੀਆਂ।
ਪ੍ਰਾਈਵੇਟਾਂ ਨੂੰ
ਉਸ ਤੋਂ ਬਾਅਦ ਸਰਕਾਰ ਨੇ ਕੋਈ ਬੱਸਾਂ ਦੇ ਟਾਈਮ ਵਧਾਏ ਹੈ? ਸਰਕਾਰ ਕੋਲ ਉਪਲਬਧ ਹੈਗੀਆਂ ਬੱਸਾਂ ਹੋਰ ਅਜਿਹਾ ਜਿਹੜਾ ਕਰਨ ਲਈ ਜਿਹੜੀਆਂ ਸਵਾਰੀਆਂ ਪਰੇਸ਼ਾਨ ਨਾ ਹੋਣ?
ਨਹੀਂ, ਨਹੀਂ, ਨਹੀਂ। ਨਾ ਸਰਕਾਰ ਕੋਲ ਇੰਨੀਆਂ ਬੱਸਾਂ, ਨਾ ਸਰਕਾਰ ਨੇ ਕੋਈ ਅਜੇ ਤੱਕ ਉਹਦਾ ਪ੍ਰਬੰਧ ਕੀਤਾ, ਨਾ ਸਰਕਾਰ ਕਰ ਸਕਦੀ ਹੈ, ਕਿਉਂਕਿ ਸਰਕਾਰ ਕੋਲ ਬੱਸਾਂ ਹੀ ਨਹੀਂ, ਬੱਸਾਂ ਹੀ ਨਹੀਂ ਹੈਗੀਆਂ ਸਰਕਾਰ ਕੋਲ। ਬੱਸਾਂ ਜਦ ਤੱਕ ਨਹੀਂ ਹੈਗੀਆਂ, ਇੱਕ ਸਾਥ ਦੋ ਦੋ ਬੱਸਾਂ ਕਿੱਥੋਂ ਲਾ ਲੈਣਗੇ? ਹੋਰ ਬੱਸਾਂ ਜੇ ਹੋਰ ਬੱਸਾਂ ਹੀ ਖਰੀਦਣੀਆਂ, ਇਹਨਾਂ ਨੂੰ ਘੱਟੋ ਰੈਗੂਲਰ ਕਰ ਦੋ ਤਾਂ ਇਹ ਆਪਣਾ ਕੰਮ ਪੂਰੇ ਜੋਰਾਂ ਸ਼ੋਰਾਂ ਨਾਲ ਕਰਨਾ ਸ਼ੁਰੂ ਕਰ ਦੇਣਗੇ ਆਪਣਾ। ਇਹਨਾਂ ਦੀ ਰੈਗੂਲਰਾਈਜੇਸ਼ਨ ਵੱਲ ਧਿਆਨ ਦੇਣਾ ਚਾਹੀਦਾ। ਇਹਨਾਂ ਦੀ ਡਿਮਾਂਡ ਬੜੀ ਜੈਨੂਅਨ ਹੈ। 5, 7, 10, ਮੈਂ ਕਿਹਾ ਪਿਛਲੇ 1.5-2 ਸਾਲਾਂ 'ਚ ਮੀਟਿੰਗਾਂ ਵੀ ਹੋਈਆਂ, ਉਹਨੇ ਵੀ ਬੜੇ ਲਾਰੇ ਲਾਏ ਕਿ ਥੋੜਾ ਤੁਹਾਡਾ ਕੰਮ ਜਲਦੀ ਕਰ ਦੇਣਾ, ਜਲਦੀ ਕਰ ਦੇਣਾ। ਇਹ ਠੀਕ ਹੈ ਕਿ ਜੇ 100% ਤੁਸੀਂ ਰੈਗੂਲਰ ਇਕੱਠੇ ਨਹੀਂ ਕਰ ਸਕਦੇ, 50% ਕਰ ਦਿਓ, ਤੇ ਬਾਕੀ 50% ਵੀ ਕੰਮ ਸ਼ੌਂਕ ਨਾਲ ਸ਼ੁਰੂ ਕਰ ਦੇਣ, ਜੀ ਹੁਣ ਬਾਕੀ ਹੋ ਗਏ ਤਾਂ ਉੱਪਰਲੇ ਹੋ ਗਏ, ਸਾਡੀ ਵਾਰੀ ਵੀ ਆ ਜਾਏਗੀ। ਅੱਜ ਤੱਕ ਇੱਕ ਬੰਦਾ ਵੀ ਰੈਗੂਲਰ ਨਹੀਂ ਹੋਇਆ, ਇੱਕ ਬੰਦਾ ਵੀ ਰੈਗੂਲਰ ਨਹੀਂ ਹੋਇਆ, in spite of assurance given by the party before the election. ਫਿਰ ਜਾਣ ਕਿੱਥੇ? ਇਹਨਾਂ ਕੋਲ ਚਾਰਾ ਕੋਈ ਨਹੀਂ ਹੈ, ਕਿਉਂਕਿ ਕਈ ਤਾਂ ਐਸੇ ਹੈ ਜੀ, ਕਈ ਪਾਸੇ ਤਾਂ ਪ੍ਰਾਈਵੇਟ ਬੰਦੇ ਹੈ, ਪ੍ਰਾਈਵੇਟ ਆਪਣੀਆਂ ਬੱਸਾਂ ਭਰ ਭਰ ਕੇ ਚਲਾ ਰਹੇ ਹੈ, ਉੱਥੇ ਫਾਇਦਾ ਪ੍ਰਾਈਵੇਟ ਨੂੰ ਹੋ ਰਿਹਾ। ਪਰ ਕਾਫੀ ਸਾਰੇ ਦੇਖੋ ਨਾ, ਨਾਭਾ, ਸਮਾਣਾ, ਪਟਿਆਲੇ ਤੋਂ ਜੇਕਰ ਆਪਾਂ ਜਾਈਏ ਤਾਂ ਉਹ ਸਾਰਾ ਮਲੇਰਕੋਟਲੇ ਤੱਕ ਜਾਂ ਅਪ ਟੂ ਸੰਗਰੂਰ ਸਾਰਾ ਮੋਨੋਪੋਲੀ ਰੂਟ ਹੈ ਪੀਆਰਟੀਸੀ ਦੇ। ਉੱਥੇ ਪ੍ਰਾਈਵੇਟ ਬੱਸ ਹੀ ਨਹੀਂ ਹੈਗੀ, ਉੱਥੇ ਪ੍ਰਾਈਵੇਟ ਬੱਸ ਹੀ ਨਹੀਂ, ਉੱਥੇ ਸਿਵਾਏ ਖੱਜਲ ਖੁਆਰੀ ਤੇ ਹੋਰ ਕੋਈ ਮਿਲਦਾ ਹੀ ਕੁਝ ਨਹੀਂ ਪਿਆ। ਉੱਥੇ ਫਿਰ ਜਾਂ ਥ੍ਰੀ ਵੀਲਰ ਚੱਲ ਰਹੇ ਆ ਜਾਂ ਕੋਈ ਟੈਕਸੀ ਚੱਲ ਰਹੀਆਂ ਜਾਂ ਉਹ ਟਰੱਕਾਂ ਰਾਹੀਂ ਆ ਰਹੇ ਆ। ਖੱਜਲ ਖੁਆਰੀ ਤਾਂ ਬਹੁਤ ਜ਼ਿਆਦਾ ਹੋ ਰਹੀ ਹੈ, ਸਰਕਾਰ ਨੂੰ ਪ੍ਰਾਇਓਰਟੀ ਤੇ ਸੋਚਣਾ ਚਾਹੀਦਾ ਹੈ।
ਫਿਰ ਇਹ ਕੀ ਸਰਕਾਰ ਦੇ ਮਾਮਲਾ ਹਾਲੇ ਤੱਕ ਧਿਆਨ ਦੇ ਵਿੱਚ ਹੈਗਾ ਹੈ ਤੇ ਹੱਲ ਕਰਨ ਵੱਲ ਕਿਉਂ ਨਹੀਂ ਫਿਰ ਅਜਿਹੀ ਕੋਈ ਸੋਝੀ ਅਪਣਾਈ ਜਾ ਰਹੀ?
ਇਹ ਪਤਾ ਨਹੀਂ ਕਿਉਂ ਨਹੀਂ ਆ ਰਹੀ। ਵੈਸੇ ਤਾਂ ਬੜਾ ਪ੍ਰਾਇਓਰਟੀ ਦਾ ਮਸਲਾ ਹੈ, ਪ੍ਰਾਇਓਰਟੀ ਦੇ ਆਧਾਰ ਤੇ ਗਵਰਨਮੈਂਟ ਨੂੰ ਲੋਕਾਂ ਦੀ ਖੱਜਲ ਖਰਾਬੀ ਜਿਹੜੀ ਹੋ ਰਹੀ ਹੈ ਉਹਨੂੰ ਧਿਆਨ 'ਚ ਰੱਖਦੇ ਹੋਏ ਪ੍ਰਾਇਓਰਟੀ ਤੇ ਫੈਸਲਾ ਕਰਨਾ ਚਾਹੀਦਾ ਹੈ।
ਇਹਦਾ ਮਤਲਬ ਆਪਣੇ ਅਦਾਰੇ ਜਿਹੜੇ ਨੇ ਇਹ ਬੱਸ ਸਰਵਿਸ ਦੇ ਨਾਲ ਜੁੜੇ, ਪੀਆਰਟੀਸੀ, ਪਨਬੱਸ ਤੇ ਪੰਜਾਬ ਰੋਡਵੇਜ਼, ਉਹ ਪ੍ਰਤੀ ਦਿਨ ਘਾਟੇ ਵੱਲ ਜਾ ਰਹੇ ਨੇ, ਇੱਕ ਬੜਾ ਵੱਡਾ ਘਾਟਾ ਸਹਿ ਰਹੇ ਨੇ।
ਇਮੀਡੀਏਟ ਇਹਦਾ ਇਲਾਜ ਕਰਨਾ ਚਾਹੀਦਾ।
ਤੇ ਦੂਜੇ ਵੱਡੇ ਜਿਹੜੇ ਪ੍ਰਾਈਵੇਟ ਅਦਾਰੇ ਨੇ, ਪ੍ਰਾਈਵੇਟ ਵੱਡੇ ਘਰਾਣੇ, ਵੱਡੇ ਘਰਾਣਿਆਂ ਵਾਲੀਆਂ ਤੇ ਬੱਸਾਂ ਨੇ ਇੱਥੇ Punjab ਦੇ ਵਿੱਚ, ਆਪਾਂ ਜ਼ਿਕਰ ਨਾ ਕਰੀਏ, ਤਾਂ ਉਹਨਾਂ ਨੂੰ ਤਾਂ ਫਿਰ ਇਸ ਗੱਲ ਦਾ ਫਾਇਦਾ ਵੀ ਹੋ ਰਿਹਾ ਕਿ ਵੀ ਇਸ ਤਰ੍ਹਾਂ ਤਾਂ ਨਹੀਂ ਉਹਨਾਂ ਨੂੰ ਫਾਇਦਾ ਪਹੁੰਚਾਉਣ ਲਈ ਸਰਕਾਰ ਘੇਸਲ ਵੱਟ ਚੁੱਕੀ ਹੋਵੇ।
ਮੈਂ ਕਿਹਾ ਜੀ ਉਹਨਾਂ ਨੂੰ ਨਹੀਂ, ਇਹ ਆਪਾਂ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਫਾਇਦਾ ਦਿਵਾਉਣ ਪਿੱਛੇ ਕੇਸਲ ਵੱਟੀ ਹੈ, ਪਰ ਇਨ ਦਾ ਮੀਨ ਟਾਈਮ ਆਪਾਂ ਇਹ ਇਸ ਗੱਲ ਦਾ ਆਪਾਂ ਨੂੰ ਪਤਾ ਨਾ ਵੀ ਜੇ ਇਹ ਨਹੀਂ ਚੱਕਦੇ ਤਾਂ ਸਵਾਰੀ ਨੇ ਕਿਤੇ ਨਾ ਕਿਤੇ ਜਾਣਾ ਹੈ ਨਾ, ਚਾਹੇ ਉਹ ਟੈਕਸੀ ਕਰੇ, ਚਾਹੇ ਉਹ ਟਰੱਕ ਰਾਹੀਂ ਆਵੇ ਜਾਂ ਕੋਈ ਪ੍ਰਾਈਵੇਟ ਬੱਸਾਂ ਰਾਹੀਂ ਆਉਣ। ਪਰ ਸਵਾਲ ਤਾਂ ਇਹ ਜਿੱਥੇ ਪ੍ਰਾਈਵੇਟ ਬੱਸਾਂ ਦੇ ਪਰਮਿਟ ਹੀ ਨਹੀਂ ਹੈ, ਪ੍ਰਾਈਵੇਟ ਬੱਸ ਚੱਲਦੀ ਹੀ ਨਹੀਂ ਹੈ, ਉਹ ਸਵਾਰੀਆਂ ਕਿੱਥੇ ਜਾਣ? ਉਹ ਸਵਾਰੀਆਂ ਦੀ ਖੱਜਲ ਖਰਾਬੀ ਤਾਂ ਟਰੱਕਾਂ ਰਾਹੀਂ ਹੋ ਰਹੀ ਹੈ।
ਬਿਲਕੁਲ, ਸਵਾਰੀਆਂ ਖੱਜਲ ਖਰਾਬੀ ਤੋਂ ਅੱਕ ਕੇ ਉਹ ਬਦਲਵੇਂ ਰਾਹ ਅਪਣਾ ਰਹੀਆਂ ਨੇ, ਟੈਕਸੀ ਜਾਂ ਹੋਰ ਕਿਤੇ ਰਸਤੇ ਜਾਣ ਦੇ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਪਰੰਤੂ ਜਿਹੜੀਆਂ ਸਵਾਰੀਆਂ ਮੁਸਾਫਰ ਖੱਜਲ ਖਰਾਬ ਹੋ ਰਹੇ ਨੇ, ਉਹ ਆਪਣੀ ਮੰਜ਼ਿਲ ਤੇ ਟਾਈਮ ਸਿਰ ਨਹੀਂ ਪਹੁੰਚ ਰਹੇ, ਦਫ਼ਤਰਾਂ ਦੇ ਵਿੱਚ ਜਾਂ ਵਾਪਸ ਘਰਾਂ ਨੂੰ ਜਾਂ ਹੋਰ ਕਾਰੋਬਾਰ ਉੱਤੇ, ਇਹ ਵੀ ਇੱਕ ਵੱਡੀ ਪਰੇਸ਼ਾਨੀ ਹੈ।
ਸਵਾਰੀਆਂ ਜੀ ਜੀ, ਬੜੀ ਵੱਡੀ ਪਰੇਸ਼ਾਨੀ ਹੈ ਜੀ, ਘਰਾਂ ਵਾਸਤੇ ਪਰੇਸ਼ਾਨੀ, ਜਿਹੜੇ ਪ੍ਰਾਈਵੇਟ ਦਫ਼ਤਰਾਂ ਵਿੱਚ ਜਿਨ੍ਹਾਂ ਨੇ ਜਾਣਾ ਉਹਨਾਂ ਤਾਂ ਬਹੁਤ ਵੱਡੀ ਪਰੇਸ਼ਾਨੀ ਹੈਗੀ।
ਹੂੰ
ਹੁਣ ਜਿਹੜੇ ਆਪਣੇ ਸੰਘਰਸ਼ੀ ਯੋਧੇ ਆ, ਆਪਣੇ ਸੰਘਰਸ਼ੀ ਜਿਹੜੇ ਸਟਾਫ ਹੈ, ਉਹਨਾਂ ਵਾਸਤੇ ਤਾਂ ਇੱਕ ਗੱਲ ਤਾਂ ਬੜੀ ਕਲੀਅਰ ਹੈ ਕਿ ਜੀ 52 ਦੀ ਸੀਟਾਂ ਦੇ ਗਏ ਤੇ 52 ਦੇ ਅਸੀਂ ਸਵਾਰੀਆਂ ਬਿਠਾਤੀਆਂ, ਤੁਹਾਡੀ ਤਾਂ ਫੁੱਲ ਆਕੂਪੇਸ਼ਨ ਦੇ ਦਿੱਤੀ ਤੁਹਾਨੂੰ, ਅਸੀਂ ਤੁਹਾਨੂੰ ਉਹਨਾਂ ਪੈਸੇ ਜਮ੍ਹਾਂ ਕਰਾ ਰਹੇ।
ਹੂੰ ਹੂੰ
ਇੱਥੇ ਇੱਕ ਸਰਕਾਰ ਦੇ ਪੱਖ ਤੋਂ ਹੋਰ ਵੀ ਸੋਚਣ ਵਾਲੀ ਗੱਲ ਇਹ ਬਣਦੀ ਹੈ ਕਿ ਸਰਕਾਰ ਟੈਕਸ ਵੀ ਜਿਹੜਾ ਦੇ ਰਹੀ ਹੈ, ਰੋਡ ਟੈਕਸ, ਉਹ ਵੀ 52 ਸਵਾਰੀਆਂ ਦਾ ਹੀ ਦੇ ਰਹੀ ਹੈ।
ਹੂੰ ਹਾਂ, ਮਤਲਬ ਸਾਹਿਬ, ਇਹ ਰਾਜ ਕੀ ਹੈ?
ਤੇ 52 ਸਵਾਰੀਆਂ, 52 ਸਵਾਰੀਆਂ, ਹਾਂ,
ਇਹ ਰਾਜ ਦੱਸਿਓ, 52 ਸਵਾਰੀਆਂ ਦਾ ਟੈਕਸ ਤੱਕ ਸੀਮਤ, ਇਹ ਦੱਸਿਓ।
ਆਹ ਜਿਹੜਾ ਟੈਕਸ ਹੈ ਗਵਰਨਮੈਂਟ ਹਰ ਸਾਲ ਰੋਡ ਟੈਕਸ PRTC ਤੇ Punjab ਰੋਡਵੇਜ਼ ਵੀ ਸਰਕਾਰ ਦੇ ਟਰਾਂਸਪੋਰਟ ਡਿਪਾਰਟਮੈਂਟ ਨੂੰ ਰੋਡ ਟੈਕਸ ਭਰਦੇ ਆ, ਉਹ ਪਰ ਸਵਾਰੀ ਮਗਰ ਭਰਦੇ ਆ।
ਹੂੰ ਹੂੰ ਹੂੰ
ਹੁਣ 52 ਸਵਾਰੀਆਂ ਦੀ ਬੱਸ ਹੈ ਤੇ 52 ਦਾ ਹੀ ਟੈਕਸ ਜਾਣਾ, ਜੇ 52 ਦੀਆਂ 70 ਰਹਿ ਕੇ ਆਉਂਦੇ ਤਾਂ 18 ਦਾ ਟੈਕਸ ਨਹੀਂ ਨਾ ਭਰਿਆ ਜਾਂਦਾ। ਤੇ ਹੁਣ ਸਰਕਾਰ ਉਹ ਤਾਂ ਫਿਰ ਜਿੰਨੀਆਂ ਸਵਾਰੀਆਂ ਵਾਧੂ ਉਠਾਉਣਗੇ ਉਹ ਤਾਂ ਫਿਰ ਅਦਾਰੇ ਨੂੰ ਫਾਇਦਾ ਨਾ ਉਹਦਾ, ਟੈਕਸ ਨਹੀਂ ਨਾ ਭਰਿਆ ਜਾਂਦਾ ਉਹਨਾਂ ਫਿਰ।
ਅੱਛਾ, ਉਹ ਬਿਨਾਂ ਟੈਕਸ। ਜੀ ਜੀ ਜੀ। ਹੂੰ ਹੂੰ ਹੂੰ
ਉਹ ਸਰਕਾਰ ਦੇ ਕਾਗਜ਼ਾਂ 'ਚ ਤਾਂ 52 ਸਵਾਰੀਆਂ ਦਾ 52 ਹੀ ਬਿਠਾਉਣਗੇ, ਜ਼ਿਆਦਾ ਬਿਠਾ ਨਹੀਂ ਸਕਦੇ, ਉਹ ਇਲੀਗਲ ਹੋ ਜਾਂਦਾ ਕੰਮ, ਉਹਦਾ ਚਲਾਨ ਹੋ ਸਕਦਾ।
ਪ੍ਰਾਈਵੇਟ ਬੱਸਾਂ ਵੀ ਫਿਰ ਇਹ 52 ਸਵਾਰੀਆਂ ਤੱਕ ਹੀ ਟੈਕਸ ਪੇ ਕਰਦੀਆਂ?
ਬਿਲਕੁਲ 100% ਜੀ, ਸਵਾਰੀਆਂ ਜਿੰਨਾ ਦਾ ਪਰਮਿਟ ਹੈ ਉਨੀ ਬਿਠਾਉਣਗੇ, ਵੱਧ ਤਾਂ ਬਿਠਾਉਣਗੇ, ਬਾਕੀ ਤਾਂ ਜਦੋਂ ਮਰਜ਼ੀ ਫੜ ਕੇ ਚਲਾਨ ਕਰੋ, ਇਲੀਗਲ ਕੰਮ ਆ, ਉਹ ਤਾਂ ਇਲੀਗਲ ਹੈ।
ਹੂੰ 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 ਹੂੰ
ਜੇਕਰ ਇਲੀਗਲ ਕੰਮ ਵੀ ਹੈ, ਬੜੇ ਵਧੀਆ ਤਰੀਕੇ ਨਾਲ ਰੂਟੀਨ 'ਚ ਚੱਲਿਆ ਆ ਰਿਹਾ ਸੀ, ਸਰਕਾਰ ਨੂੰ ਬੜਾ ਲੱਖਾਂ ਕਰੋੜਾਂ ਰੁਪਏ ਦਾ ਫਾਇਦਾ ਹੋ ਰਿਹਾ ਸੀਗਾ, ਇਹ ਤਾਂ ਚੱਲਦਾ ਰਹਿਣਾ ਚਾਹੀਦਾ ਸੀ। ਤਾਂ ਨਾ ਲੋਕਾਂ ਨੂੰ ਖੱਜਲ ਖਰਾਬੀ ਹੁੰਦੀ, ਨਾ ਸਰਕਾਰ ਨੂੰ ਹੋਣੀ ਸੀ, ਕਿ ਇਸ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ ਸੀਗਾ। ਤੇ ਜੇ ਹੁਣ ਇਹਨਾਂ ਨੇ ਕੋਈ ਸਟੈਂਡ
ਫਿਰ ਹੜਤਾਲੀ ਕਾਮੇ ਇੱਕ ਤਾਂ ਆਪਣੀ ਮੰਗ ਲਈ ਸੰਘਰਸ਼ ਕਰ ਰਹੇ ਨੇ ਵੀ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਉਹਨਾਂ ਦੀਆਂ ਮੰਗਾਂ ਜਿਹੜੀਆਂ ਚਿਰੋਕਣੇ ਚਿਰ ਤੋਂ ਪੁਰਾਣੀਆਂ ਸਰਕਾਰਾਂ ਵੀ ਉਹਨਾਂ ਨੂੰ ਲਾਰੇ ਲੱਪੇ ਲਾਉਂਦੀਆਂ ਰਹੀਆਂ ਤੇ ਹੁਣ ਵਾਲੀ ਸਰਕਾਰ ਨੇ ਤਾਂ ਇੱਕ ਸਪਸ਼ਟ ਵਾਅਦਾ ਵੀ ਕੀਤਾ ਸੀ, ਉਹ ਨਿਭਾਇਆ ਨਹੀਂ ਜਾ ਰਿਹਾ।
ਜੀ ਜੀ
2 ਸਾਲ ਇਹ ਸਰਕਾਰ ਨੂੰ ਪੂਰੇ ਹੋਣ ਲੱਗੇ ਹੈ। ਪਰ ਦੂਜੇ ਬੰਨੇ ਉਹ ਇਸ ਗੱਲ ਨੂੰ ਵੀ ਸੱਚੇ ਹੈ ਕਿ ਉਹ ਇੱਕ ਟਰਾਂਸਪੋਰਟ ਨਿਯਮ ਹੈ ਜਿਹੜਾ 52 ਸਵਾਰੀਆਂ ਤੱਕ ਉੱਥੇ ਉਹ ਪਹਿਰੇਦਾਰੀ ਲਈ ਵੀ ਤਿਆਰ ਹੈ ਹੋਏ ਨੇ।
ਜੀ ਜੀ
ਕਹਿਣ ਦਾ ਭਾਵ ਉਹਨਾਂ ਨੇ ਖੁਦ ਇਹ ਮੈਦਾਨ ਮੱਲਿਆ ਇੱਕ ਨਿਯਮ। ਹੁਣ ਇਹ ਨਿਯਮ ਕਦੋਂ ਤੱਕ ਰਹੂਗਾ?
ਬਿਲਕੁਲ।
ਪਰ ਸਰਕਾਰ ਤਾਂ ਕਸੂਤੀ ਫਸੀ ਹੋਈ ਹੈ ਨਾ ਜੀ, ਵੀ ਆਮ ਪਬਲਿਕ ਪਰੇਸ਼ਾਨ ਹੈ ਤੇ ਸਰਕਾਰ ਨੂੰ ਵੱਡਾ ਦੋਸ਼ ਮੜ ਰਹੀ ਹੈ।
ਸਰਕਾਰ ਹਾਂ, ਹੁਣ
ਜੀ।
ਬਿਲਕੁਲ, ਸਰਕਾਰ ਕੋਲ ਤਾਂ ਹੁਣ ਦੇਖੋ ਇਲੀਗਲ ਕੰਮ ਨੂੰ ਰੋਕਣ ਵਾਸਤੇ ਤਾਂ ਬੱਸਾਂ ਹੋਰ ਪਾ ਲੈਣ। ਬੱਸਾਂ ਸਰਕਾਰ ਪਾਉਣ ਵਾਸਤੇ ਪੈਸਾ ਵੀ ਚਾਹੀਦਾ, ਟਾਈਮ ਵੀ ਚਾਹੀਦਾ। ਇੰਨੀ ਜਲਦੀ ਬੱਸਾਂ ਵੀ ਨਹੀਂ ਆਉਣੀਆਂ, ਇੰਨੀ ਜਲਦੀ ਹੋਰ ਪਰਮਿਟ ਵੀ ਨਹੀਂ ਮਿਲਣੇ। ਇੱਕ ਬੱਸ ਤਾਂ ਇੱਕ ਪਰਮਿਟ ਦੇ ਅਗੇਂਸਟ ਹੀ ਚੱਲੇਗੀ ਨਾ। ਜੇਕਰ ਇੱਕ ਦੀ ਥਾਂ ਦੋ ਬੱਸਾਂ ਚਲਾਉਣੀਆਂ ਤਾਂ ਪਰਮਿਟ ਵੀ ਚਾਹੀਦਾ ਸਰਕਾਰ ਦਾ, ਪਰਮਿਟ ਨਹੀਂ ਹੋਏਗਾ। ਚਲੋ ਮੋਨੋਪੋਲੀ ਇਲਾਕੇ ਦੇ ਵਿੱਚ ਜੇ ਕਿਤੇ ਨਾਭਾ ਸਮਾਣਾ ਜ਼ੀਰਕਪੁਰ ਸਾਈਡ ਤੇ ਹੈ, ਉੱਥੇ ਦੋ ਵੀ ਚਲਾ ਲੈਣ, ਪਰ ਬੱਸਾਂ ਪਹਿਲਾਂ ਅਵੇਲੇਬਲ ਤਾਂ ਕਰਨ ਨਾ। ਇੰਨੀ ਜਲਦੀ ਤਾਂ ਬੱਸਾਂ ਅਵੇਲੇਬਲ ਨਹੀਂ ਹੋਣੀਆਂ। ਨੁਕਸਾਨ ਡੇਲੀ ਬੇਸਿਸ ਤੇ ਪਤਾ ਨਹੀਂ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ। ਉਹਦੀ ਭਰਪਾਈ ਕੌਣ ਕਰੇਗਾ? ਉਹਦੀ ਭਰਪਾਈ ਨਹੀਂ ਹੋਣੀ।
ਕਿੰਨੀਆਂ ਕੁ ਬੱਸਾਂ ਦੀ ਆਪਾਂ ਇਸ ਮੌਜੂਦਾ ਹਾਲਾਤ ਦੇ ਵਿੱਚ ਘਾਟ ਸਮਝਦੇ ਹਾਂ ਵੀ ਇੰਨੀਆਂ ਬੱਸਾਂ ਹੋਰ ਪੈਣ? ਇੱਕ ਅਦਾਰੇ ਆਪਾਂ ਇਕੱਲੇ PRTC ਦੀ ਗੱਲ ਜੇਕਰ ਕਰੀਏ।
ਮੇਰੇ ਕੋਲ PRTC ਦੇ ਵਿੱਚ ਜਿਹੜਾ ਸਟਾਫ ਤਾਂ ਰੈਗੂਲਰ ਸਟਾਫ ਹੈ, ਰੈਗੂਲਰ ਡਰਾਈਵਰ ਕੰਡਕਟਰ ਰੈਗੂਲਰ ਹੈ, ਉਹਨਾਂ ਦੇ ਬੱਸਾਂ ਦੇ ਜਿੱਥੇ ਰੂਟ ਹੈਗੇ ਆ ਉੱਥੇ ਤਾਂ ਕੋਈ ਰੌਲਾ ਨਹੀਂ ਆ। ਉਹ ਤਾਂ ਆਪਣੇ ਰੂਟੀਨ ਦੇ ਵਿੱਚ 52 ਬਿਠਾਉਣਗੇ, 60 ਵੀ ਬਿਠਾਉਣਗੇ, ਜਿੰਨੀ ਸਵਾਰੀ ਉਨੀ ਚੱਕ ਲੈਂਦੇ ਉਹ।
ਹੂੰ ਹੂੰ
ਜਿੱਥੇ ਜਿੱਥੇ ਸਵਾਰੀਆਂ ਸਾਡੀਆਂ ਬੱਸਾਂ ਚੱਲਦੀਆਂ ਆਊਟਸੋਰਸਿੰਗ ਸਟਾਫ ਦੁਆਰਾ, ਉੱਥੇ ਰੌਲਾ।
ਹੂੰ ਹੂੰ ਹੂੰ
ਜੇ ਕਹੀਏ ਤਾਂ ਘੱਟੋ ਘੱਟ 50% ਬੱਸਾਂ, 50% ਸਾਡਾ ਸਟਾਫ ਆਊਟਸੋਰਸਿੰਗ ਵਾਲਾ ਤੇ 50% ਰੂਟ ਪਰਮਿਟ ਜਿੱਥੇ ਹੈਗੇ ਆ, ਜਿੱਥੇ ਵੀ ਰੂਟ ਤੇ ਬੱਸਾਂ ਚੱਲਦੀਆਂ ਉਹ ਇਫੈਕਟ ਹੋ ਰਹੀਆਂ ਤੇ 50% ਬੱਸਾਂ
ਕੰਟਰੈਕਟ ਕਾਮੇ ਹੈ ਜਿਹੜੇ ਡਿਮਾਂਡ ਕਰ ਰਹੇ, ਜ਼ਿਆਦਾ ਪਰੇਸ਼ਾਨੀ ਉੱਥੇ ਹੈ ਇਹ।
ਆ ਉੱਥੇ ਪਰੇਸ਼ਾਨੀ ਹੈਗੀ ਜ਼ਿਆਦਾ।
ਜਿਹੜੇ ਰੈਗੂਲਰ ਜਿਹੜੇ ਮੁਲਾਜ਼ਮ ਨੇ ਉਹ ਫਿਰ ਪੂਰੀਆਂ ਬੱਸਾਂ 50 ਤੋਂ ਵੱਧ ਵੀ ਬਿਠਾ ਰਹੇ ਨੇ ਇੰਨੀ ਦਿਨੀ।
ਉੱਥੇ ਦਾ ਰੂਟੀਨ ਦੇ ਵਿੱਚ ਉੱਥੇ ਤਾਂ ਕੋਈ ਰੌਲਾ ਹੀ ਕੋਈ ਨਹੀਂ। ਉਸ ਪਰਮਿਟ ਤੇ, ਉਸ ਰੂਟ ਤੇ, ਉਸ ਮਤਲਬ ਜਿੱਥੇ ਕੋਈ ਸਵਾਰੀ ਚੁੱਕਦੇ ਆ ਤਾਂ ਉਹ ਐਜ਼ ਯੂਜੂਅਲ ਚੱਲੀ ਜਾ ਰਿਹਾ ਹੁੰਦਾ। ਰੌਲਾ ਸਿਰਫ ਆਊਟਸੋਰਸ ਕੰਮ ਹੈ, ਕੱਚੇ ਕੰਮਾਂ ਦਾ ਬੜਾ ਸਟੈਂਡ, ਬੜਾ ਡਿਊਟੀ ਤੇ ਹਾਜ਼ਰ ਆ, ਕੰਮ ਕਰ ਰਹੇ ਆ। 52 ਦੀ ਸੀਟਾਂ ਹੈ ਤੇ 52 ਅਸੀਂ ਸਵਾਰੀਆਂ ਬਿਠਾ ਰਹੇ ਹਾਂ, 52 ਦਾ ਸਰਕਾਰ ਟੈਕਸ ਭਰ ਰਹੀ ਹੈ, ਸਾਡਾ ਕਸੂਰ ਦੱਸੋ ਕੀ ਹੈ? ਸਾਡੇ ਤੋਂ ਫਾਲਤੂ ਕੰਮ ਲੈਣਾ, ਸਾਡੇ ਕੋਲ ਐਡੀਸ਼ਨਲ ਕੰਮ ਕਰਾਉਣਾ ਹੈ ਤੁਸੀਂ, ਤਾਂ ਸਾਨੂੰ ਸਾਡੀ ਜਿਹੜੀ ਡਿਮਾਂਡ ਜਾਇਜ਼ ਡਿਮਾਂਡ ਹੈ ਉਹ ਤਾਂ ਘੱਟੋ ਘੱਟ ਮੰਗ ਲਓ ਨਾ ਸਾਡੀ। ਇਸ ਕਰਕੇ ਮੰਨ ਲੈਣੀ ਚਾਹੀਦੀ ਹੈ। ਇਹ 'ਚ ਕੋਈ ਕਿਸੇ ਤਰ੍ਹਾਂ ਦੀ ਕੋਈ ਬੰਦੇ 8-8 10-10 ਸਾਲ ਹੋ ਗਏ ਜਿਹੜੇ ਐਕਸਪੀਰੀਅੰਸ ਐਂਡ ਬੰਦੇ ਆ, ਤੇ ਰਿਕਾਰਡ ਦੇ ਮੁਤਾਬਕ ਉਹਦਾ ਰਿਕਾਰਡ ਚੈੱਕ ਕਰ ਲਓ, ਕਦੀ ਉਹਨਾਂ ਨੇ ਐਕਸੀਡੈਂਟ ਨਹੀਂ ਕੀਤਾ, ਕਦੀ ਉਹਨਾਂ ਨੇ ਕੋਈ ਚੋਰੀ ਨਹੀਂ ਕੀਤੀ, ਕਦੀ ਉਹਨਾਂ ਦਾ ਕਿਸੇ ਤਰ੍ਹਾਂ ਦਾ ਮਾੜਾ ਰਿਕਾਰਡ ਨਹੀਂ ਹੈ, ਤੇ ਰਿਕਾਰਡ ਦੇ ਆਧਾਰ ਤੇ ਉਹਨਾਂ ਨੂੰ ਘੱਟੋ ਰੈਗੂਲਰ ਕਰ ਦਿਓ। ਕਿੱਥੋਂ ਲਿਆਓਗੇ ਡਰਾਈਵਰ ਕੰਡਕਟਰ? ਬਾਹਰੋਂ ਫੀਲਡ ਤਾਂ ਕੋਈ ਆਣੇ ਨਹੀਂ। ਜੇ ਫੀਲਡ ਕੋਈ ਪੋਸਟ ਐਡਵਰਟਾਈਜ਼ ਕਰ ਦੋ ਤਾਂ ਵੀ ਕੈਂਡੀਡੇਟ ਤਾਂ ਹੀ ਬਣਨੇ ਨਾ। ਤੇ ਹੁਣ ਤੁਹਾਡੇ ਕੋਲ ਆਲਰੇਡੀ ਲੱਗੇ ਹੋਏ ਆ, ਉਹਨਾਂ ਨੂੰ ਪ੍ਰਾਇਓਰਟੀ ਦੇ ਆਧਾਰ ਤੇ ਕਰ ਦਿਓ। ਇਸ ਕਰਕੇ ਕਰ ਦੇਣੇ ਚਾਹੀਦੇ ਆ। ਮੇਰੀ ਤਾਂ ਸਿਫਾਰਿਸ਼ ਸਰਕਾਰ ਨੂੰ ਵੀ ਹੈ, ਬੇਨਤੀ ਵੀ ਹੈ ਕਿ ਦੇ ਆਧਾਰ ਤੇ ਕੰਸੀਡਰ ਕਰਕੇ ਇਹਨਾਂ ਨੂੰ ਕਰ ਦੇਣਾ ਚਾਹੀਦਾ।
ਬਿਲਕੁਲ ਨਰੰਗ ਸਾਹਿਬ, ਇਹ ਹਾਲਾਤ ਜਿਵੇਂ ਹੰਗਾਮੀ ਹਾਲਾਤ ਵਰਗੇ ਬਣੇ ਹੋਏ ਨੇ, ਸਵਾਰੀਆਂ ਪਰੇਸ਼ਾਨ ਹੋ ਰਹੀਆਂ ਨੇ, ਇੱਕ ਕਿਸਮ ਦੀ ਇੱਕ ਬੜੀ ਵੱਡੀ ਚਰਚਾ ਹੈ, ਇਹ ਗਲੀ ਭੱਠੀ ਇਹ ਚਰਚਾ ਬੜੇ ਵੱਡੇ ਪੱਧਰ ਉੱਤੇ ਉੱਭਰ ਰਹੀ ਹੈ, ਜਿਹਦੇ ਵਿੱਚ ਸਰਕਾਰ ਨਿਸ਼ਾਨੇ ਤੇ ਹੈ ਲੋਕਾਂ ਦੇ ਵਿੱਚ, ਪਰੰਤੂ ਸਰਕਾਰ ਕਿਸ ਵੱਟ ਰਹੀ ਹੈ, ਕਈ ਦਿਨਾਂ ਤੋਂ ਇਹ ਮਸਲਾ ਦਿਨ ਬ ਦਿਨ ਅੱਗੇ ਵਧ ਰਿਹਾ, ਭਖ ਰਿਹਾ।
ਨਹੀਂ, ਕੈਂਸਲ ਵੱਟਣੀ ਨਹੀਂ ਚਾਹੀਦੀ। ਇਹ ਮਾਮਲਾ ਸਰਕਾਰ ਨੂੰ ਪ੍ਰਾਇਓਰਟੀ ਤੇ ਸੋਚਣਾ ਚਾਹੀਦਾ, ਕਿਉਂਕਿ ਇੱਕ ਤਾਂ ਅਦਾਰੇ ਦੀ ਪੂਰਾ ਰੁਜ਼ਗਾਰ ਮੁਲਾਜ਼ਮ ਦਾ ਜੁੜਿਆ ਉਹਦੇ ਨਾਲ ਹੈ ਤੇ ਨੁਕਸਾਨ ਵੀ ਹੋ ਰਿਹਾ ਲਗਾਤਾਰ। ਇਹ ਨਹੀਂ ਕਿ ਨੁਕਸਾਨ ਨਹੀਂ, ਨੁਕਸਾਨ ਵੀ ਲਗਾਤਾਰ ਹੋ ਰਿਹਾ। ਆ ਜਦੋਂ ਦੀ ਇਹਨਾਂ ਨੇ 52 ਸ਼ੁਰੂ ਕੀਤੀ, ਉਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਕੋਈ ਸ਼ਾਇਦ ਮੀਟਿੰਗ ਵੀ ਨਹੀਂ ਕੀਤੀ ਇੱਕ ਵਾਰੀ ਵੀ ਅਜੇ ਤੱਕ ਇਹਨਾਂ ਨਾਲ। ਇੱਕ ਵਾਰੀ ਮੀਟਿੰਗ ਹੀ ਕਰ ਲਓ, ਮੀਟਿੰਗ ਕਰਕੇ ਕੁਝ ਨਾ ਕੁਝ ਅਸ਼ੋਰੈਂਸ ਦਿਓ, ਕੁਝ ਪਰਸੈਂਟੇਜ ਕਰ ਦਿਓ, 10% ਕਰ ਦਿਓ, 50% ਨਹੀਂ ਕਰਨੇ, ਸ਼ੁਰੂਆਤ ਤਾਂ ਕਰ ਦਿਓ ਨਾ। ਸ਼ੁਰੂਆਤ ਹੀ ਨਹੀਂ ਕੀਤੀ ਅੱਜ ਤੱਕ। ਮੀਟਿੰਗਾਂ ਰੱਖ ਕੇ ਪੋਸਟਪੋਨ ਕਰਦੇ, ਮੀਟਿੰਗ ਰੱਖੀ ਪੋਸਟਪੋਨ ਹੋ ਗਈ, ਤੇ ਫਿਰ ਕਿੱਥੇ ਜਾਣ? ਇਹਨਾਂ ਕੋਲ ਕੋਈ ਚਾਰਾ ਨਹੀਂ ਹੈ ਮੇਰੇ ਹਿਸਾਬ ਨਾਲ ਤਾਂ ਕੋਈ ਹੋਰ।
ਅੱਕ ਕੇ ਜਾਣੀ ਕਿ ਸੰਘਰਸ਼ ਵਿੱਢਣ ਲਈ ਮਜਬੂਰ ਹੋਣਾ ਪਿਆ। ਬਟ ਨਰੰਗ ਸਾਹਿਬ, ਜੇਕਰ ਆਪਾਂ ਟਰਾਂਸਪੋਰਟ ਜਿਹੜੇ ਨਿਯਮ ਦੀ ਗੱਲ ਕਰ ਲਈਏ, 52 ਸਵਾਰੀਆਂ ਤੱਕ ਟੈਕਸ ਪੇ ਹੁੰਦਾ ਹੈ ਪ੍ਰਤੀ ਬੱਸ ਮਗਰ, ਤੇ ਜਿਹੜਾ ਵੱਧ ਸਵਾਰੀਆਂ ਦਾ ਹੈਗਾ ਤਾਂ ਉਹਦਾ ਫਾਇਦਾ ਫਿਰ ਕਿਹਨੂੰ ਹੁੰਦਾ ਹੈ? ਅਦਾਰਿਆਂ ਨੂੰ, PRTC?
ਫਾਇਦਾ ਤਾਂ ਅਦਾਰੇ ਨੂੰ ਹੁੰਦਾ, ਬਿਲਕੁਲ 100% ਹੁੰਦਾ।
ਨੁਕਸਾਨ ਫਿਰ ਓਵਰਆਲ ਨੁਕਸਾਨ ਇਹ ਗਵਰਨਮੈਂਟ ਦਾ ਵੱਡੇ ਪੱਧਰ ਉੱਤੇ ਜਾਂਦਾ ਜੀ।
ਟਰਾਂਸਪੋਰਟ ਡਿਪਾਰਟਮੈਂਟ ਦਾ ਟੈਕਸ ਤਾਂ ਘੱਟ ਜਾਂਦਾ ਨਾ ਸਰਕਾਰ ਕੋਲ ਫਿਰ।
ਹੂੰ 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 ਜੀ।
ਟੈਕਸ ਘੱਟ ਜਾਂਦਾ ਸਰਕਾਰ ਨੂੰ ਵੀ, ਮਤਲਬ ਹੁਣ ਅੱਜ ਦੀ ਡੇਟ 'ਤੇ ਸਰਕਾਰ ਨੂੰ ਵੀ ਨੁਕਸਾਨ ਹੈ ਤੇ ਅਦਾਰੇ ਨੂੰ ਵੀ ਨੁਕਸਾਨ ਹੈ।
ਅੱਛਾ, ਡਬਲ ਨੁਕਸਾਨ ਹੈ, ਇੱਕ ਬੰਨੇ ਸਰਕਾਰ ਨੂੰ ਵੀ, ਅਦਾਰੇ ਨੂੰ ਵੀ ਤੇ ਸਵਾਰੀਆਂ ਵੀ ਨੁਕਸਾਨ ਦੇ ਵਿੱਚ ਨੇ।
ਡਬਲ ਨੁਕਸਾਨ ਹੈ। ਹਾਂ, ਬਿਲਕੁਲ ਬਿਲਕੁਲ। ਹੁਣ ਤਾਂ ਪਰਮਿਟ ਬੱਸਾਂ ਘੱਟ ਚੱਲ ਰਹੀਆਂ ਤੇ ਬੱਸਾਂ ਜੇ ਪੂਰੀਆਂ ਚੱਲਾ ਦੇ ਇਹਨੂੰ ਡਬਲ ਸਵਾਰੀਆਂ ਆਉਣਗੀਆਂ ਤਾਂ ਉਸ 52 ਦਾ ਜਗ੍ਹਾ 104 ਦਾ ਟੈਕਸ ਭਰੇ ਜਾਊਗਾ। ਜੇ ਡਬਲ ਬੱਸਾਂ ਚਲਾ ਦੇ, ਚਲਾ ਹੀ ਨਹੀਂ ਰਹੇ।
ਹੁਣ ਤਾਂ ਇਦਾਂ ਕਈ ਥਾਂ ਤੇ ਹਾਲਾਤ ਇਹ ਨੇ ਕਿ ਜੇਕਰ 52 ਤੋਂ ਵੱਧ ਸਵਾਰੀਆਂ ਚੜ੍ਹਦੀਆਂ ਖੜਦੀਆਂ ਵਿੱਚ ਤਾਂ ਕੰਡਕਟਰ, ਡਰਾਈਵਰ ਬੱਸ ਨਹੀਂ ਤੋਰ ਰਹੇ, ਉਹ ਕਹਿੰਦੇ ਨਹੀਂ ਜੀ ਥੱਲੇ ਉਤਰੋ, ਜਿਹਦੇ ਨਾਲ ਫਿਰ ਸਵਾਰੀਆਂ ਵੀ ਗਰਮ ਸੁਰ ਦੇ ਵਿੱਚ ਹੁੰਦੀਆਂ ਨੇ। ਇੱਕ ਵੱਡਾ ਤਕਰਾਰਬਾਜ਼ੀ ਜਿਹੜੇ ਮੋਟੇ ਤੌਰ ਤੇ ਆਪਾਂ ਕਹਿ ਲਈਏ ਕਿ ਲੜਾਈ ਝਗੜੇ ਵਰਗੇ ਹਾਲਾਤ ਬਣੇ ਹੋਏ ਨੇ। ਤੇ ਖੈਰ ਮਾਮਲਾ ਬੜਾ ਗੰਭੀਰ ਹੈ। ਹਾਂਜੀ ਜੀ।
ਮੈਨੂੰ ਇੱਕ ਬੜੀ ਇੰਸਟਾਂਸ ਪੁਰਾਣਾ ਯਾਦ ਆ ਰਿਹਾ, ਜਿੱਥੇ ਪ੍ਰਾਈਵੇਟ ਬਾਹਰਲੇ ਕੰਟਰੀ ਦਾ ਬੂਟਾਂ ਦੀ ਫੈਕਟਰੀ ਸੀਗੀ, ਬੂਟ ਬਣਾਉਂਦੇ ਸੀ ਉਹ। ਉਹਨਾਂ ਦੇ ਸਟਾਫ ਦੀ ਇਸ ਤਰ੍ਹਾਂ ਡਿਮਾਂਡ ਕੀਤੀ ਕੋਈ ਤਨਖਾਹ ਵਧਾਉਣ ਦੀ ਜਾਂ ਕੋਈ ਹੋਰ ਛੁੱਟੀ ਦੀ, ਕੋਈ ਉਹਨਾਂ ਦੇ ਆਪਣੇ ਮਸਲੇ ਸੀ ਜਿਹੜੀ ਕਿ ਮੈਨੇਜਮੈਂਟ ਸੁਣ ਨਹੀਂ ਰਹੀ ਸੀ।
ਹੂੰ ਹੂੰ ਹੂੰ
ਉਹ ਸਾਰਿਆਂ ਨੇ ਇਕੱਠੇ ਹੋ ਕੇ ਇਹ ਫੈਸਲਾ ਕਰ ਲਿਆ ਕਿ ਅਸੀਂ ਬੂਟ ਨਹੀਂ ਬਣਾਉਣੇ, ਸਾਰੇ ਰਲ ਕੇ ਤਸਮੇ ਲੱਗੇ ਬਣਾਉਣ।
ਅੱਛਾ ਜੀ ਜੀ।
ਡਿਊਟੀ ਤੇ ਵੀ ਹਾਜ਼ਰ ਰਹੇ ਤੇ ਤਸਮੇ ਦੇ ਢੇਰ ਲਾਤੇ ਉਹਨਾਂ ਨੇ।
ਹੂੰ ਹੂੰ ਹੂੰ
ਮੈਨੇਜਮੈਂਟ ਨੂੰ ਵਕਤ ਪੈ ਗਿਆ ਵੀ ਤਸਮੇ ਅਸੀਂ ਕੀ ਕਰੀਏ, ਇਹਨੂੰ ਐਬਸੈਂਟ ਹੈ ਨਹੀਂ, ਇਹ ਤਨਖਾਹ ਵੀ ਦੇਣੀ ਪੈਣੀ ਤੇ ਤਸਮੇ ਵੀ ਢੇਰਾਂ ਦੇ ਢੇਰ ਬਣਾ ਤੇ ਬਿਨਾਂ ਬੂਟਾਂ ਤੋਂ ਤਸਮੇ ਕਿਸ ਕੰਮ ਦੇ।
ਹੂੰ ਹੂੰ
ਹਫ਼ਤੇ ਦੇ ਵਿੱਚ ਵਿੱਚ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਮੈਨੇਜਮੈਂਟ ਨੇ ਬੁਲਾ ਕੇ ਉਹਨਾਂ ਸਾਰੀਆਂ ਮੰਗਾਂ ਵੀ ਮੰਨੀਆਂ ਤੇ ਉਹ ਕੰਮ ਵੀ ਕੀਤੇ, ਮੁੜ ਕੇ ਉਸ ਤੇ ਕੋਈ ਇਸ ਤਰ੍ਹਾਂ ਦੀ ਨੌਬਤ ਨਹੀਂ ਆਈ। ਆਹ ਮਤਲਬ ਇਹ ਰੈਫਰੈਂਸ ਸਿੰਪਲ ਇਸ ਗੱਲ ਦਾ ਹੀ ਹੈ ਕਿ ਇਹ ਮਾਮਲੇ ਨੂੰ ਗਵਰਨਮੈਂਟ ਨੂੰ ਵਿਚਾਰ ਕੇ ਪ੍ਰਾਇਓਰਟੀ ਤੇ ਇਹਦਾ ਫੈਸਲਾ ਲੈ ਲੈਣਾ ਚਾਹੀਦਾ, ਤਾਂ ਜੋ ਲੋਕਾਂ ਦੀ ਖੱਜਲ ਖੁਆਰੀ ਵੀ ਖਰਾਬੀ ਬਚੇ। ਇਹ ਜਿਹੜੇ ਕੰਮ ਇਹ ਕੰਮ ਕਰਦੇ ਆ 8-8, 10-10 ਸਾਲਾਂ ਤੋਂ, ਇਹਨਾਂ ਨੂੰ ਵੀ ਘੱਟੋ ਘੱਟ ਆਪਣੀ ਸਿਕਿਉਰਿਟੀ ਸਰਵਿਸ ਦੇ ਵਿੱਚ ਮਿਲ ਜਾਏ ਵੀ ਹਾਂ ਘੱਟੋ ਘੱਟ ਅਸੀਂ ਰੈਗੂਲਰ ਹੋ ਗਏ ਤੇ ਹੁਣ ਸਾਡੀ ਸਰਵਿਸ ਰਾਹ ਜਾਂਦੀ ਕੋਈ ਹਟਾ ਨਹੀਂ ਸਕਦਾ। ਕਾਨੂੰਨ ਦੇ ਮੁਤਾਬਕ ਹੀ ਸਸਪੈਂਡ ਹੋਏਗਾ, ਚਾਰਜ ਸ਼ੀਟ ਹੋਏਗਾ, ਫਿਰ ਅੱਗੇ ਇਨਕੁਆਇਰੀਆਂ ਚੱਲਣਗੀਆਂ, ਸਾਰਾ ਕੁਝ ਹੋਏਗਾ। ਹੁਣ ਤਾਂ ਮਿੰਟ ਦੋ ਲੱਗਦੇ ਵੀ ਤੂੰ 10 ਰੁਪਏ ਦੀ ਚੋਰੀ ਕੀਤੀ ਹੈ, ਤੂੰ ਸਵੇਰੇ ਆਣਾ ਨਹੀਂ।
ਅੱਛਾ ਜੀ।
ਠੇਕੇਦਾਰ ਨੂੰ ਟੈਲੀਫੋਨ ਕਰਦੇ, ਠੇਕੇਦਾਰ ਨੂੰ ਟੈਲੀਫੋਨ ਕਰਦੇ, ਠੇਕੇਦਾਰ ਗੈਰ ਹਾਜ਼ਰੀ ਮਾਰ ਕਰਦਾ, ਚੱਲ ਵੀ ਉਹਦੀ ਥਾਂ ਤੇ ਬੰਦਾ ਹੋਰ ਭੇਜ ਦਿੰਦਾ।
ਹੂੰ ਹੂੰ ਹੂੰ
8-8, 10-10 ਸਾਲ ਤੋਂ ਬਾਅਦ ਵੀ ਪੋਜੀਸ਼ਨ ਸੇਮ ਹੈ।
ਹੂੰ ਜੀ।
ਇਸ ਕਰਕੇ ਇਹਨਾਂ ਨੂੰ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਦੇ ਲੈਣਾ ਚਾਹੀਦਾ, ਬੜਾ ਜ਼ਰੂਰੀ ਹੈ। ਇਹ ਗਵਰਨਮੈਂਟ ਤੇ ਲਗਾਤਾਰ ਇਸ ਚੀਜ਼ ਦਾ ਪ੍ਰੈਸ਼ਰ ਵੀ ਇਹਨਾਂ ਨੇ ਪਾਇਆ ਹੈ, ਪਰ ਜਿਹੜਾ ਹੁਣ ਕਿਸ ਤਰੀਕੇ ਨਾਲ ਪ੍ਰੈਸ਼ਰ ਪਾਇਆ ਹੈ, ਮੇਰੇ ਹਿਸਾਬ ਨਾਲ ਤਾਂ ਇਹ ਬੜਾ ਅੱਛੇ ਤਰੀਕੇ ਨਾਲ ਹੈ, ਤਾਂ ਜੋ ਸਰਕਾਰ ਦਾ ਕੰਮ ਵੀ ਚੱਲਦਾ ਰਹੇ। ਗੈਰ ਕਾਨੂੰਨੀ ਇਹ ਆਪਣੇ ਤੌਰ ਤੇ ਕੰਮ ਕਰਨ ਨੂੰ ਤਿਆਰ ਵੀ ਨਹੀਂ ਹੈ ਤੇ ਸਰਕਾਰ ਇਹਨਾਂ ਦੀ ਇਸ ਕਾਰਵਾਈ ਨਹੀਂ ਕਰ ਸਕਦੀ।
ਨਾਰੰਗ ਸਾਹਿਬ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਰੈਗੂਲਰ ਹੋਣੇ ਚਾਹੀਦੇ ਹੈ, ਇਹ ਉਹਨਾਂ ਦੇ ਵਾਜਬ ਮੰਗ ਵੀ ਹੈ। ਖੈਰ, ਅਜਿਹਾ ਹੀ ਉਹਨਾਂ ਦਾ ਮੁਲਾਜ਼ਮਾਂ ਦਾ, ਕੱਚੇ ਮੁਲਾਜ਼ਮਾਂ ਦਾ ਸੰਘਰਸ਼ ਹੈ, ਪਰ ਫਾਈਨਾਂਸ ਦੀ ਕਿੰਨੀ ਕੁ ਲੋੜ ਪੈਗੀ ਸਰਕਾਰ ਨੂੰ, ਅਦਾਰਿਆਂ ਨੂੰ? ਜੇਕਰ ਆਪਾਂ ਇਕੱਲੇ ਪੀਆਰਟੀਸੀ ਦੀ ਗੱਲ ਕਰ ਲਈਏ ਤਾਂ ਇਹ ਫਾਈਨਾਂਸ ਦਾ ਜੁਗਾੜ ਇਹਦਾ ਕਿਵੇਂ ਰਹਿਣ ਵਾਲਾ ਹੈ? ਕਿਉਂਕਿ ਸਾਰੀ ਗੱਲ ਪੈਸੇ ਤੇ ਖੜੀ ਹੈ।
ਕਿਉਂਕਿ ਮੈਂ ਬੇਨਤੀ ਕਰਦਾ ਜੀ, ਕਿਉਂਕਿ ਫਾਈਨਾਂਸ ਦਾ ਜੁਗਾੜ ਇਕੱਲਾ ਤਨਖਾਹਾਂ ਨਾਲ ਰਿਲੇਟਡ ਨਹੀਂ ਹੈ।
ਹੂੰ ਹੂੰ ਹੂੰ
ਤਨਖਾਹ ਤੇ ਪੈਨਸ਼ਨ ਲਈ ਹੀ ਘੱਟੋ ਘੱਟ 70 ਲੱਖ ਰੁਪਇਆ ਰੋਜ਼ ਚਾਹੀਦਾ ਪੀਆਰਟੀਸੀ ਨੂੰ। 70 ਲੱਖ ਰੁਪਇਆ ਰੋਜ਼ ਦਾ।
ਅੱਛਾ ਜੀ।
20 ਕਰੋੜ ਰੁਪਇਆ ਪੈਨਸ਼ਨ ਤੇ ਤਨਖਾਹਾਂ 'ਚ ਜਾਂਦਾ ਪੀਆਰਟੀਸੀ।
ਹੂੰ ਹੂੰ ਹੂੰ
70 ਲੱਖ ਦਾ ਹੀ ਤੇਲ ਪਾਉਂਦੇ ਆ ਗੱਡੀਆਂ 'ਚ। 1 ਕਰੋੜ 40 ਲੱਖ ਵੀ ਤਾਂ ਰੋਜ਼ ਦਾ ਖਰਚਾ ਹੈ ਇਹਨਾਂ ਦਾ ਬੰਨਿਆ ਪਿਆ।
ਹੂੰ ਹੂੰ ਹੂੰ
ਉਹ ਆਏਗਾ ਕਿਤੋਂ? ਹੁਣ ਅੱਜ ਡੇਟ ਦੀ ਇਨਕਮ ਘਟੀ ਹੈ, ਸਰਕਾਰ ਕੋਲੋਂ ਕਈ ਸੌ ਕਰੋੜ ਰੁਪਇਆ ਪਿੱਛੇ ਬਕਾਏ ਲੈਣ ਵਾਲੇ ਪਏ ਆ, ਜਿੱਥੇ ਫ੍ਰੀ ਸਰਵਿਸ ਦਿੱਤੀਆਂ ਇਹਨਾਂ ਨੇ ਪੈਸੇਂਜਰ ਨੂੰ ਗਵਰਨਮੈਂਟ ਦੀ ਪਾਲਿਸੀ ਨੂੰ, ਤਾਂ ਉੱਥੋਂ ਪੈਸੇ ਨਹੀਂ ਆ ਰਹੇ। ਜਾਂ ਤਾਂ ਸਰਕਾਰ ਰੈਗੂਲਰ ਪੈਸੇ ਜਿਹੜੇ 100-150 ਕਰੋੜ ਰੁਪਇਆ ਗਵਰਨਮੈਂਟ ਕੋਲ ਪੈਂਡਿੰਗ ਪਿਆ ਪੀਆਰਟੀਸੀ ਦਾ, ਜਾਂ ਤਾਂ ਉਹ ਰਿਲੀਜ਼ ਕਰ ਦੇਵੇ, ਤਾਂ ਉਹਦੇ ਜੈਸੇ ਨਵੀਆਂ ਬੱਸਾਂ ਖਰੀਦ ਕੇ ਪਾ ਲੈਣ। ਉਹਨੇ ਬੱਸਾਂ ਪਾਉਣ ਜੋਗੇ ਵੀ ਨਹੀਂ ਹੈ, ਕੋਈ ਪੈਸੇ ਵੀ ਨਹੀਂ ਹੈ। ਹਰ ਮਹੀਨੇ ਇਹਨਾਂ ਨੂੰ ਫਿਕਰ ਪਿਆ ਉਹਦੇ ਕਿ ਤਨਖਾਹ ਤੇ ਪੈਨਸ਼ਨ ਦਿੱਤੀ ਜਾਵੇ, ਇਹੀ ਬੜਾ ਵੱਡਾ ਸੁੱਖ ਦਾ ਸਾਹ ਇਹਨਾਂ ਨੂੰ। ਇਸ ਤੋਂ ਇਲਾਵਾ 15-20 ਲੱਖ ਤਾਂ ਇਹਨਾਂ ਨੂੰ ਘੱਟੋ ਘੱਟ ਚਾਹੀਦਾ ਟਾਇਰਾਂ ਵਾਸਤੇ। ਟਾਇਰ ਵੀ ਚੇਂਜ ਹੋਣੇ ਆ, ਸਪੇਅਰ ਪਾਰਟਸ ਵੀ ਪੈਣੇ ਆ। ਮਤਲਬ ਕਹੀਏ ਘੱਟੋ 1.5-2 ਕਰੋੜ ਰੁਪਇਆ ਤਾਂ ਸਪੇਅਰ ਪਾਰਟਸ ਲਈ ਚਾਹੀਦਾ।
ਹੂੰ ਹੂੰ ਹੂੰ
ਇਹ ਬੜਾ ਲੰਬਾ ਚੌੜਾ ਜੁਗਾੜ ਆ। ਉਹ ਤਾਂ ਹੀ ਹੋਏਗਾ ਜੇਕਰ ਇਹ ਅਦਾਰਾ ਪੂਰੇ ਆਪਣੀ ਫੁੱਲ ਸਟਰੈਂਥ ਤੇ ਚੱਲੇ, ਪੂਰੇ ਪਰਮਿਟ ਦੇ ਮੁਤਾਬਕ ਬੱਸਾਂ ਚੱਲਦੀਆਂ ਰਹਿਣ, ਸਵਾਰੀ ਨੂੰ ਕੋਈ ਦਿੱਕਤ ਨਾ ਹੋਵੇ, ਹੋਰ ਨਵੀਆਂ ਬੱਸਾਂ ਪਾਉਂਦੇ ਰਹਿਣ, ਇਹ ਸਾਡਾ ਇਹ ਜੁਗਾੜ ਚੱਲਦਾ ਰਹੇ। ਇਹ ਪੱਕਾ ਅਦਾਰਾ ਹੈ ਤੇ ਪੱਕੀਆਂ ਬੱਸਾਂ ਪੱਕੇ ਸਟਾਫ ਨਾਲ ਚੱਲਦੇ ਰਹਿਣ, ਫੇਰ ਹੀ ਇਲਾਜ ਹੋਏਗਾ। ਕੱਚੇ ਸਟਾਫ ਨਾਲ ਤਾਂ ਕੱਚਾ ਜੁਗਾੜ ਟੈਂਪਰੇਰੀ ਹੁੰਦਾ ਟੋਟਲੀ, ਉਹਦਾ ਫਾਇਦਾ ਕੋਈ ਨਹੀਂ, ਉਹਦਾ ਕੋਈ ਫਾਇਦਾ ਨਹੀਂ ਚਲਾਉਣ ਦਾ। ਇਹ ਕਿਸੇ ਵੇਲੇ ਅੱਜ ਰੌਲਾ ਪਿਆ, ਸਾਲ ਨੂੰ ਫਿਰ ਰੌਲਾ ਪੈਣਾ, ਰੌਲਾ ਖਤਮ ਹੀ ਨਹੀਂ ਹੋਣਾ। ਇਹ ਰੌਲਾ ਤਾਂ ਖਤਮ ਕਰਨਾ ਚਾਹੀਦਾ। ਜਿੰਨੀ ਜਲਦੀ ਖਤਮ ਹੋ ਜਾਏਗਾ, ਅਦਾਰੇ ਨੂੰ ਫਾਇਦਾ, ਸਰਕਾਰ ਨੂੰ ਫਾਇਦਾ, ਲੋਕਾਂ ਨੂੰ ਫਾਇਦਾ, ਐਸਆਰਟੀ ਵੀ ਪੂਰਾ ਜਾਏਗਾ।
ਹੂੰ ਹੂੰ ਹੂੰ।
ਬਿਲਕੁਲ ਬਿਲਕੁਲ। ਨਰੰਗ ਸਾਹਿਬ, ਤੁਸੀਂ ਜਿਹੜਾ ਅਜੋਕਾ ਸੰਘਰਸ਼, ਜਿਹਨੂੰ ਆਪਾਂ ਨਿਵੇਕਲਾ ਸੰਘਰਸ਼ ਵੀ ਦੱਸਿਆ ਹੈ, ਸਵਾਰੀ ਸੰਘਰਸ਼ ਵੀ, ਉਹਦੇ ਉੱਤੇ ਵੱਖ-ਵੱਖ ਪੱਖਾਂ ਨੂੰ, ਪਹਿਲੂਆਂ ਨੂੰ ਤੇ ਨਾਲ ਸਰਕਾਰ ਨੂੰ ਤੁਸੀਂ ਬੜੇ ਵੱਡੇ ਪੱਧਰ ਉੱਤੇ ਇੱਕ ਤਰ੍ਹਾਂ ਅਗਾਹ ਕੀਤਾ ਹੈ ਕਿ ਅਜਿਹੇ ਤਰੀਕੇ ਨਾਲ ਜਿਹੜੇ ਹੜਤਾਲੀ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਬਿਨਾਂ ਦੇਰੀ ਤੇ ਜਿਹੜਾ ਕੱਚਾ ਜੁਗਾੜ ਹੈ ਇਹਨੂੰ ਪੱਕਾ ਕੀਤਾ ਜਾਵੇ। ਚੁਫੇਰਿਓਂ ਜੇਕਰ ਜਿਹੜੇ ਬੱਸ ਸਰਵਿਸ Punjab ਦੀ ਹੈ, ਸਰਕਾਰੀ ਬੱਸ ਸਰਵਿਸ ਜਾਂ Punjab ਰੋਡਵੇਜ਼, ਪਨ ਬੱਸ ਜਾਂ PRTC, ਚੁਫੇਰਿਓਂ ਇਹਨੂੰ ਜਿਹੜੀ ਹੈ ਪੱਕੇ ਤੌਰ ਤੇ ਲਿਆ ਜਾਵੇ, ਪੱਕੇ ਮੁਲਾਜ਼ਮ ਹੋਣ, ਪੱਕਾ ਜੁਗਾੜ, ਤਾਂ ਫਿਰ ਇਹਦੇ ਨਾਲ Punjab ਹੋਰ ਤਰੱਕੀਆਂ ਨੂੰ ਛੂਹੇਗਾ। ਤੇ ਜਿਹੜੀ ਹੈ ਨਾਲ ਸੰਘਰਸ਼ਾਂ ਦੀ ਗੱਲ, ਉਹਦੇ ਤੋਂ ਵੀ ਇਹ ਅਦਾਰੇ ਜਿਹੜੇ ਤਿੰਨੇ ਅਦਾਰੇ ਨੇ ਉਹ ਬਾਹਰ ਨਿਕਲਣਗੇ। ਨਰੰਗ ਸਾਹਿਬ, ਤੁਸੀਂ ਇਸ ਸਾਰੇ ਮਾਮਲੇ ਸੰਬੰਧੀ ਚੈਨਲ e-Mission Punjabi ਨਾਲ ਖਾਸ ਗੱਲਬਾਤ ਕੀਤੀ, ਤੁਹਾਡਾ ਧੰਨਵਾਦ, ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
e-Mission Punjabi.